ਤੇ ਘੋੜਿਆਂ ਨੂੰ ਦੇਖ ਦੇਖ ਕੇ ਇੰਜ ਕਹਿੰਦੇ ਹਨ।
ਤਹ ਪੁਸ਼ਟ ਤਨ ਪ੍ਰਕਰਮ ਭਾਰੇ।
ਮਹਾਰਾਜ ਕਹਿਣ ਲੱਗੇ ਘੋੜੇ ਬੜੇ ਰੱਜੇ ਨੇ, ਭਾਵ ਕਿ ਚੰਗੇ ਡੀਲ ਡੌਲ ਕਰਕੇ ਇਹ ਬਲਸ਼ਾਲੀ ਬਣ ਗਏ ਹਨ।
ਪੁਨ ਪੈਂਦੇ ਖਾਂ ਕੀ ਦਿਸ ਦੇਖਾ।
ਸਤਿਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਪੈਂਦੇ ਖਾਨ ਨੂੰ ਬੜੇ ਗੌਰ ਨਾਲ ਤੱਕਿਆ ਹੈ ਤੇ ਤੱਕ ਕੇ ਇੰਜ ਕਹਿਣ ਲੱਗਿਆ,
ਜਿਸ ਕੋ ਡੀਲ ਸਰੀਰ ਵਸੀਖਾ।
ਭਾਵ ਕਿ ਜਿਸ ਦੇ ਸਰੀਰ ਦਾ ਜਿਹੜਾ ਵਿਸ਼ੇਸ਼ ਕਰਕੇ ਡੀਲ ਡੌਲ ਹੈ, ਬਹੁਤ ਤਗੜਾ, ਬੜਾ ਜਵਾਨ ਹੈ।
ਪੂਰਬ ਤੇ ਡਿਉਢਾ ਹੋਇ ਗਇਓ।
ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਕਰਤਾਰਪੁਰ ਵਿੱਚ ਪੈਂਦੇ ਖਾਨ ਨੂੰ ਨੌਕਰ ਸਮ ਰੱਖਣ ਦੇ ਸਮੇਂ ਦੇਖਿਆ ਸੀ ਤੇ ਦੋ ਮੱਝਾਂ ਉਸ ਸਮੇਂ ਲੈ ਦਿੱਤੀਆਂ, ਦੋ ਨੌਕਰ ਰੱਖ ਦਿੱਤੇ। ਸਵੇਰ ਤੋਂ ਦੋ ਮੱਝਾਂ ਦਾ ਦੁੱਧ ਕੜ੍ਹਨਾ ਰੱਖ ਦਿੱਤਾ ਜਾਂਦਾ, ਜਿਹਦੇ ਵਿੱਚ ਬਦਾਮ, ਗਿਰੀਆਂ, ਕਾਜੂ, ਡਰਾਈ ਫਰੂਟ ਆਦਿਕ ਪਾ ਕੇ ਜਦੋਂ ਉਹਦੀ ਮਾਨੋ ਕਿ ਦਰਬੜ ਜਿਹਾ ਬਣ ਜਾਂਦਾ ਦਹੀਂ ਦੇ ਵਾਂਗ ਉਬਲ ਉਬਲ ਕੇ, ਤੇ ਉਹਨਾਂ ਦੋਵਾਂ ਸੇਵਾਦਾਰਾਂ ਨੂੰ ਕਹਿੰਦੇ ਸਨ ਜਦ ਤੱਕ ਪੈਂਦੇ ਖਾਨ ਰੱਜੇ ਨਾ, ਭਾਵ ਕਿ ਖਾਣ ਤੋਂ ਇਨਕਾਰ ਨਾ ਕਰਦੇ ਜੇ, ਇਹਦੀ ਖੁਰਾਕ ਰੋਜ਼ ਇਸੇ ਤਰ੍ਹਾਂ ਦੇਣੀ ਹੈ। ਹੁਣ ਜਦੋਂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਪੈਂਦੇ ਖਾਨ ਨੂੰ ਦੇਖਿਆ ਹੈ, ਪੂਰਬ ਤੇ ਡਿਉਢਾ ਹੋ ਗਏ, ਉਹ ਪਹਿਲੋਂ ਦੇ ਨਾਲ ਮਾਨੋ ਕਿ ਡੇਢ ਗੁਣਾ ਉਹਦਾ ਕੱਦ ਵਧਿਆ, ਉਹਦੇ ਵਿੱਚ ਡੇਢ ਗੁਣਾ ਵੱਧ ਤਾਕਤ ਆ ਗਈ ਹੈ।
ਅਤ ਖੁਰਾਕ ਤੇ ਬਲ ਅਤ ਭਇਓ।
ਅਤੇ ਇਤਨੇ ਭਾਰੀ ਭਰਕਮ ਦੀ ਸ਼ਕਤੀਸ਼ਾਲੀ ਖੁਰਾਕ ਖਾ ਖਾ ਕੇ ਉਹ ਵੀ ਤਾਕਤਵਰ ਬਣ ਗਿਆ।
ਬੜੇ ਪੁਸ਼ਟ ਭੁਜ ਦੰਡ ਪ੍ਰਚੰਡ।
ਮਾਨੋ ਕਿ ਜਿਹਦੀਆਂ ਲੰਬੀਆਂ ਲੰਬੀਆਂ ਭਾਰੀ ਭਰਕਮ ਦੀਆਂ ਬਲਸ਼ਾਲੀ ਬਾਹਾਂ ਦਿਖਾਈ ਦਿੰਦੀਆਂ,
ਮਨੋ ਕਰਬ ਕੀ ਦੀਰਘ ਸੁੰਡ।
ਮਾਨੋ ਕਿ ਜਿਵੇਂ ਕਰਬ ਹੁੰਦਾ ਹੈ, ਕਰਬ ਕਹਿੰਦੇ ਨੇ ਹਾਥੀ ਦੇ ਬੱਚੇ ਨੂੰ, ਸੰਸਕ੍ਰਿਤੀ ਦਾ ਸ਼ਬਦ ਹੈ ਕਰਬ, ਕਰਬ ਕਹਿੰਦੇ ਨੇ ਹਾਥੀ ਦੇ ਬੱਚੇ ਨੂੰ। ਜਿਵੇਂ ਹਾਥੀ ਦੇ ਬੱਚੇ ਦੀ ਭਾਰੀ ਭਰਕਮ ਦੀ ਸੁੰਡ ਹੁੰਦੀ ਹੈ ਨਾ, ਪੈਂਦੇ ਖਾਨ ਦੀਆਂ ਬਾਹਾਂ ਹਾਥੀ ਦੇ ਬੱਚੇ ਦੀ ਸੁੰਡ ਵਰਗੀਆਂ ਗੋਡਿਆਂ ਤੱਕ ਲੰਬੀਆਂ ਨੇ ਤੇ ਬੜੀਆਂ ਹੀ ਭਾਰੀਆਂ ਹਨ।
ਕਦ ਵਿਸਾਲ ਮਸ ਭੀਜਤ ਆਨਨ।
ਆਨੰਦ ਕਹਿੰਦੇ ਨੇ ਦਰਵਾਜ਼ੇ ਨੂੰ, ਆਨੰਦ ਕਹਿੰਦੇ ਨੇ ਮੱਥੇ ਨੂੰ, ਆਨੰਦ ਕਹਿੰਦੇ ਨੇ ਮੂੰਹ ਨੂੰ। ਤੇ ਕਵੀ ਜੀ ਲਿਖਦੇ ਨੇ ਕਦ ਵਿਸਾਲ, ਕੱਦ ਜਿਹੜਾ ਬੜਾ ਉੱਚਾ ਹੋ ਚੁੱਕਿਆ ਹੈ ਤੇ ਮੂੰਹ ਦੇ ਉੱਤੇ ਮਸ ਮਸ ਕਹਿੰਦੇ ਨੇ ਕਾਲਖ ਨੂੰ, ਮਸ ਕਹਿੰਦੇ ਨੇ ਸ਼ਾਹੀ ਨੂੰ, ਭਾਵ ਕਿ ਮੂੰਹ ਦੇ ਉੱਤੇ ਕਾਲੀਆਂ ਕਾਲੀਆਂ ਮੁੱਛਾਂ ਤੇ ਦਾੜ੍ਹੀ ਫੁੱਟਣ ਲੱਗ ਪਈ ਹੈ। ਸੋਲਾਂ ਸਾਲ ਦੀ ਉਮਰ ਹੈ। ਪੈਂਦੇ ਖਾਨ ਬੜਾ ਵੱਡਾ ਬਲਸ਼ਾਲੀ ਹੈ ਤੇ ਮੂੰਹ ਦੇ ਉੱਤੇ ਆਨੰਦ ਦੇ ਉੱਤੇ ਮਾਨੋ ਕਿ ਕਾਲੀ ਸ਼ਾਹੀ ਮੁੱਛਾਂ ਤੇ ਦਾੜ੍ਹੀ ਦਾੜ੍ਹੀ ਵੀ ਜਿਹੜੀ ਪ੍ਰਗਟ ਹੋ ਰਹੀ ਹੈ।
ਜੇ ਸਮਾਨ ਤਨ ਨਾਹਿ ਨ ਆਨਨ।
ਮਾਨੋ ਕਿ ਆਨੰਦ ਦਾ ਇੱਥੇ ਪਹਿਲੇ ਆਨੰਦ ਦਾ ਮਤਲਬ ਹੈ ਮੁਖੜਾ ਤੇ ਦੂਜੇ ਆਨੰਦ ਦਾ ਮਤਲਬ ਹੈ ਆਨ ਨਾ, ਭਾਵ ਕਿ ਇਹਦੇ ਵਰਗਾ ਕੋਈ ਸ਼ਕਤੀਸ਼ਾਲੀ ਦੂਜਾ ਨਹੀਂ ਹੈ। ਜੇ ਸਮਾਨ ਤਨ ਨਾਹਿ ਨਾ ਆਨਨ, ਇਹਦੇ ਤਨ ਵਰਗਾ, ਇਹਦੇ ਬਲ ਵਰਗਾ ਬਲ ਹੋਰ ਕਿਸੇ ਦੇ ਪਾਸ ਨਹੀਂ ਹੈ।
ਦੇਖ ਪ੍ਰਸੰਨ ਭਏ ਗੁਰ ਸਾਈ।
ਇੰਜ ਭਾਈ ਸਾਈਂ ਕਹੀਏ ਮਾਲਕ ਸਤਿਗੁਰੂ ਸੱਚੇ ਪਾਤਸ਼ਾਹ ਜੀ ਪੈਂਦੇ ਖਾਨ ਦੇ ਤੱਦ ਨੂੰ ਦੇਖ ਕੇ ਬੜੇ ਪ੍ਰਸੰਨ ਹੋਏ ਨੇ, ਬੜੇ ਖੁਸ਼ ਹੋਏ ਹਨ।
ਬਣੇ ਬਲੀ ਜੋਧਾ ਰਣ ਥਾਈ।
ਮਾਨੋ ਕਿ ਇਹ ਬੜਾ ਵੱਡਾ ਸੂਰਮਾ ਬਣੇਗਾ, ਯੋਧਾ ਬਣੇਗਾ ਤੇ ਰਣ ਮੈਦਾਨ ਦਾ ਇਹ ਸੂਰਮਾ ਹੋਵੇਗਾ।
ਆਜੁਗ ਵਿਦਿਆ ਸਿੱਖਿਆ ਹੇਤ।
ਮਾਨੋ ਕਿ ਸ਼ਾਸਤਰਾਂ ਦੀ ਵਿੱਦਿਆ ਤੇ ਸ਼ਾਸਤਰਾਂ ਦੀ ਸਿਖਲਾਈ ਦੇ ਵਾਸਤੇ
ਬੋਲੇ ਸ੍ਰੀ ਸੋਢੀ ਕੁਲ ਕੇਤ।
ਤੇ ਸੋਢੀਆਂ ਦੇ ਕੁਲ ਦੇ ਸਰਮੌਰ ਤਾਜ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਇੰਜ ਕਹਿਣ ਲੱਗਿਆ।
ਅਬ ਤੂੰ ਵਰਜਸ ਕਰੋ ਸਦਾਈ।
ਮਹਾਰਾਜ ਖਾਨ ਕਹਿਣ ਲੱਗੇ, ਪੈਂਦੇ ਖਾਨ, ਅੱਜ ਤੋਂ ਜਿਹੜਾ ਤੇਰੀ ਵਰਜਿਸ਼ ਦਾ ਨੇਮ ਹੈ ਉਹ ਅਸੀਂ ਬੰਨਾਂਗੇ ਤੇ ਕਦੀ ਵੀ ਆਪਣੀ ਵਰਜਿਸ਼ ਦੇ ਵਿੱਚ ਭਾਵ ਕਿ ਅਭਿਆਸ ਦੇ ਵਿੱਚ ਕਿਧਰੇ ਸਮੇਂ ਦਾ ਅੰਤਰ ਨਹੀਂ ਹੋਣ ਦੇਣਾ।
ਦਿਨ ਮੈਂ ਦੋਏ ਸਮੈ ਬਿਦਤਾਈ।
ਤਾਂ ਇਸ ਢੰਗ ਨਾਲ ਕਹਿੰਦੇ ਨੇ ਕਵੀ ਜੀ, ਦਿਨ ਮੈਂ ਦੋਏ ਸਮੇਂ ਬਿਦਤਾਈ, ਭਾਵ ਕਿ ਦਿਨ ਦੇ ਦੋ ਸਮੇਂ ਸਵੇਰੇ ਅਤੇ ਸ਼ਾਮ, ਇਹ ਅਭਿਆਸ ਕਰਨ ਵਾਸਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸਖਤੀ ਦੇ ਨਾਲ ਹੁਕਮ ਕਰ ਦਿੱਤਾ।
ਗੁਰੂ ਹੁਕਮ ਕੋ ਪਾਏ ਪਠਾਨ।
ਤਿਵੇਂ ਪੈਂਦੇ ਖਾਂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦਾ ਹੁਕਮ ਪ੍ਰਾਪਤ ਕਰਕੇ
ਦਵੈ ਮਨ ਕੀ ਮੁੰਗਲੀ ਧਰ ਪਾਨ।
ਤਾਂ ਆਪਣੇ ਹੱਥਾਂ ਵਿੱਚ ਹੁਣ ਉਹ ਕੀ ਕਰਦਾ, ਦੋ ਮਣ ਦੀ ਮੁੰਗਲੀ ਫੜ ਲੈਂਦਾ ਹੈ ਤੇ ਉਸ ਮੁੰਗਲੀ ਨੂੰ ਲੈ ਕਰਕੇ
ਚਾਰ ਘਰੀ ਫੇਰੈ ਬਰ ਲਾਏ।
ਮਾਨੋ ਕਿ ਚਾਰ ਘੜੀਆਂ ਪ੍ਰਮਾਣ ਕੋਈ ਡੇਢ ਘੰਟੇ ਤੋਂ ਜ਼ਿਆਦਾ ਸਮਾਂ ਬਣਦਾ ਹੈ। ਚੌਵੀਆਂ ਮਿੰਟਾਂ ਦੀ ਇੱਕ ਘੜੀ ਬਣਦੀ ਹੈ ਤੇ ਕੋਈ ਛਿਆਨਵੇਂ ਕੁ ਮਿੰਟ ਸਮਾਂ ਬਣਦਾ ਹੈ। ਹੁਣ ਯਾਦ ਰੱਖਣਾ, ਦੋ ਮਣ ਦੀਆਂ ਲੋਹੇ ਦੀਆਂ ਮੁੰਗਲੀਆਂ ਤੇ ਜਿਸ ਨੂੰ ਡੇਢ ਘੰਟਾ ਨਿਰੰਤਰ ਲਗਾਤਾਰ ਚੁੱਕ ਕੇ ਘੁਮਾਉਣਾ, ਇਹ ਕੋਈ ਮਾਮੂਲੀ ਖੇਡ ਨਹੀਂ ਸੀ। ਹੁਣ ਇਸ ਢੰਗ ਨਾਲ ਚਾਰ ਘੜੀਆਂ ਤੱਕ ਪੈਂਦੇ ਖਾਨ ਉਹ ਲੋਹੇ ਦੀਆਂ ਦੋ ਮਣ ਦੀਆਂ ਮੁੰਗਲੀਆਂ ਨੂੰ ਹੱਥ ਵਿੱਚ ਲੈ ਕੇ ਸੱਜੇ ਖੱਬੇ ਘੁਮਾਉਣ ਲੱਗ ਜਾਂਦਾ।
ਧਰ ਧਰਨੀ ਪਰ ਲੱਤ ਉਠਾਏ।
ਤਾਂ ਇਸ ਢੰਗ ਨਾਲ ਕਦੀ ਉਹ ਸਿਰ ਤੋਂ ਘੁਮਾਉਂਦਾ ਤੇ ਕਦੀ ਧਰਤੀ ਦੇ ਨਾਲ ਜੋੜ ਕੇ ਆਪਣੇ ਕਦਮਾਂ ਦੇ ਹੇਠ ਘੁਮਾ ਕੇ ਮੁੰਗਲੀਆਂ ਨੂੰ ਫਿਰ ਮੋਢੇ ਤੇ ਧਰ ਲੈਂਦਾ।
ਬਾਰ ਬਾਰ ਬਉ ਬਾਲੇ ਉਤੈ।
ਬਾਰ-ਬਾਰ ਕਦੀ ਉਹਨਾਂ ਮੁੰਗਲੀਆਂ ਦੇ ਪੈਂਦੇ ਖਾਨ ਬਾਲੇ ਕੱਢਣ ਲੱਗ ਜਾਂਦਾ,
ਸਿਰ ਪਰ ਆਨ ਭਰਮਾਵਨ ਕੈਦ।
ਕਦੇ ਉਹਨਾਂ ਮੁੰਗਲੀਆਂ ਨੂੰ ਆਪਣੇ ਸਿਰ ਉੱਤੋਂ ਦੀ ਲਿਆ ਕੇ ਉੱਚੀ ਉੱਚੀ ਬੜੀ ਜ਼ੋਰ ਦੇ ਨਾਲ ਘੁਮਾਉਂਦਾ।
ਇਤ ਉਤ ਫੇਰੈ ਊਚ ਨ ਨੀਚੈ।
ਮਾਨੋ ਕਿ ਕਦੀ ਸੱਜੇ ਨੂੰ ਘੁਮਾਉਂਦਾ ਹੈ, ਕਦੀ ਖੱਬੇ ਨੂੰ ਘੁਮਾਉਂਦਾ, ਕਦੀ ਸਿਰ ਉੱਪਰੋਂ ਲੈ ਜਾਂਦਾ ਹੈ ਤੇ ਕਦੀ ਪੈਰਾਂ ਦੇ ਹੇਠੋਂ ਟੱਪ ਟੱਪ ਕੇ ਮੁੰਗਲੀਆਂ ਨੂੰ ਫੇਰਦਾ,
ਕਰੈ ਉਛਾਰਨ ਗਏ ਅਧ ਬੀਚੇ।
ਤੇ ਕਦੀ ਵਿੱਚ ਲੱਕ ਦੇ ਵਿੱਚੋਂ ਮੁੰਗਲੀਆਂ ਨੂੰ ਫੜ ਕੇ ਹਵਾ ਵਿੱਚ ਸੁੱਟਦਾ ਤੇ ਫੇਰ ਇੱਕ ਹੱਥ ਨਾਲ ਉਹ ਪਕੜ ਲੈਂਦਾ, ਬੋਝ ਲੈਂਦਾ।
ਵਧਿਓ ਓਜ ਮੁੰਗਰੀ ਭਰ ਭਾਰੋ।
ਮਾਨੋ ਮੁੰਗਲੀਆਂ ਫੇਰ ਫੇਰ ਕੇ ਪੈਂਦੇ ਖਾਨ ਦਾ ਜਿਹੜਾ ਬਲ ਸੀ ਉਹ ਦੁੱਗਣਾ ਤਿੱਗਣਾ ਹੋ ਗਿਆ।
ਇਤ ਉਤ ਭਰਮੰਤ ਸੀਘਰਤਾ ਧਾਰੋ।
ਮਾਨੋ ਕਿ ਬੜੀ ਤੇਜ਼ੀ ਦੇ ਨਾਲ ਉਹਨਾਂ ਮੁੰਗਲੀਆਂ ਨੂੰ ਸੱਜੇ ਖੱਬੇ ਰੋਜ਼ ਫੇਰਦਾ।
ਪੁਨ ਗੁਰ ਘਟ ਸਿਕਤਾ ਪਰਵਾਏ।
ਇੱਕ ਦਿਨ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਦੇਖਿਆ ਕਿ ਪੈਂਦੇ ਖਾਨ ਮੁੰਗਲੀਆਂ ਨੂੰ ਸਮਝਦਾ ਹੀ ਕੁਛ ਨਹੀਂ ਜਿਹੜੀਆਂ ਦੋ ਬਣਦੀਆਂ ਨੇ, ਤੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਉਸ ਦੇ ਜੁੱਸੇ ਨੂੰ ਹੋਰ ਮਜ਼ਬੂਤ ਕਰਨ ਦੇ ਵਾਸਤੇ ਤੇ ਕਹਿੰਦੇ ਸ਼੍ਰੀ ਕਰੀ ਸ਼ੀਘਰਤਾ ਪੁਨ ਗੁਰ, ਕਹਿੰਦੇ ਪੁਨ ਗੁਰ ਘਟ ਸ਼ਿਕਤਾ ਪ੍ਰਵਾਈ।
ਪੁਨ ਗੁਰ
ਸ਼ਿਕਤਾ ਕਹਿੰਦੇ ਰੇਤ ਨੂੰ, ਦੋ ਘੜਿਆਂ ਵਿੱਚ ਨੱਪ ਨੱਪ ਕੇ ਜਿਹੜੀ ਰੇਤ ਸੀ ਉਹ ਸਤਿਗੁਰੂ ਸੱਚੇ ਪਾਤਸ਼ਾਹ ਨੇ ਭਰਵਾ ਦਿੱਤੇ।
ਪੈਂਦੇ ਖਾਂ ਕੇ ਦੰਡ ਵਧਾਏ।
ਤਾਂ ਪੈਂਦੇ ਖਾਨ ਦੇ ਡੌਲਿਆਂ ਦੇ ਨਾਲ, ਦੰਡਾਂ ਦੇ ਨਾਲ ਉਹ ਦੋਵੇਂ ਘੜੇ ਬੰਨ੍ਹ ਦਿੱਤਾ।
ਬਹੁਰ ਭਰਮਤ ਮੁੰਗਰੀ ਭਾਰੀ।
ਉਹ ਭਾਰੀ ਮੁੰਗਲੀਆਂ ਦੋ ਘੜੇ ਡੌਲਿਆਂ ਨਾਲ ਬੰਨ੍ਹ ਕੇ ਪੈਂਦੇ ਖਾਨ ਉਸੇ ਤਰ੍ਹਾਂ ਫੇਰ ਘੁਮਾਉਣ ਲੱਗਿਆ।
ਕਰੈ ਸੀਘਰਤਾ ਤੇਮ ਕਰ ਧਾਰੀ।
ਭਾਵ ਕਿ ਪਹਿਲੇ ਦੇ ਵਾਂਗ ਹੀ ਹੱਥ ਵਿੱਚ ਮੁੰਗਲੀਆਂ ਫੜ ਕੇ ਪੈਂਦੇ ਖਾਨ ਉਹਨਾਂ ਮੁੰਗਲੀਆਂ ਨੂੰ ਘੁਮਾਈ ਜਾਂਦਾ।
ਬਾਲੇ ਕਰੈ ਨਿਕਤਨ ਘਨੇ।
ਤਿਵੇਂ ਕਦੀ ਉਹਨਾਂ ਮੁੰਗਲੀਆਂ ਦੇ ਹਵਾ ਵਿੱਚ ਉਛਾਲਦਾ ਤੇ ਬਾਲੇ ਕੱਢਣ ਲੱਗ ਜਾਂਦਾ।
ਹੇਰਤ ਹੋਏ ਪ੍ਰਸੰਨ ਗੁਰ ਭਨੇ।
ਸਤਿਗੁਰੂ ਦੇਖ ਦੇਖ ਕੇ ਬੜੇ ਖੁਸ਼ ਪ੍ਰਸੰਨ ਹੁੰਦੇ ਨੇ ਤੇ ਇੰਜ ਕਹਿੰਦੇ ਹਨ,
ਦਿਨ ਪ੍ਰਤ ਕਰੋ ਵਧਾਵਨ ਭਾਰ।
ਮਹਾਰਾਜ ਪਾਤਸ਼ਾਹ ਕਹਿੰਦੇ ਨਿੱਤਾ ਪ੍ਰਤੀ ਇਸੇ ਤਰ੍ਹਾਂ ਪੈਂਦੇ ਖਾਨ ਦੀਆਂ ਬਾਹਾਂ ਨਾਲ ਰੇਤ ਦੇ ਘੜੇ ਬੰਨ੍ਹ ਕੇ ਤੇ ਇਸ ਦਾ ਭਾਵ ਕਿ ਇਸੇ ਤਰ੍ਹਾਂ ਅਭਿਆਸ ਕਰਾਉਣਾ ਹੈ।
ਜਿਉ ਜਿਉ ਲੈ ਭੁਜ ਦੰਡ ਸਹਾਰ।
ਭਾਵ ਕਿ ਜਿੰਨਾ ਵਜਨ ਇਹਦੀਆਂ ਬਾਹਾਂ ਸਹਾਰ ਸਕਦੀਆਂ ਨੇ, ਵਜਨ ਨੂੰ ਵਧਾਉਂਦੇ ਰਹਿਣਾ ਚਾਹੀਦਾ ਹੈ।
ਬੰਦੇ ਬਾਉ ਕਲਸ ਲਟਕੰਤੇ।
ਮਾਨੋ ਕਿ ਦੋ ਉਹ ਕਲਸ, ਦੋ ਉਹ ਘੜੇ ਬਾਹਾਂ ਬੰਨੇ ਹੋਏ ਜਿਹੜੇ ਲਟਕਦੇ ਸਨ।
ਗੁਰਵੀ ਗੁਰਵੀ ਮੁੰਗਰੀ ਬਹੁਤ ਭਰਮੰਤੇ।
ਕਹਿੰਦੇ ਗਰਵੀ ਦਾ ਅਰਥ ਹੈ ਬਹੁਤ ਭਾਰੀ ਜਿਹੜੀ ਮੁੰਗਲੀ ਹੈ ਨਾ, ਗਰਵੀ ਮੁੰਗਰੀ ਬਹੁਤ ਭਰਮੰਤੇ, ਦੋ ਘੜਿਆਂ ਨੂੰ ਬਾਹਾਂ ਨਾਲ ਬੰਨ੍ਹ ਕੇ ਤੇ ਮੁੰਗਲੀਆਂ ਨੂੰ ਇੰਜ ਹੱਥ ਵਿੱਚ ਹਵਾ ਵਿੱਚ ਘੁਮਾਉਂਦਾ, ਉਹਨਾਂ ਨੂੰ ਕੁਝ ਵੀ ਨਹੀਂ ਜਾਣਦਾ।
ਚੇਤਕ ਦਿਵਸ ਕਰਤ ਇਮ ਰਹਿਓ।
ਇਸ ਢੰਗ ਦੇ ਨਾਲ ਅਭਿਆਸ ਕਰਦਿਆਂ ਜਦੋਂ ਕੁਝ ਦਿਨ ਬਤੀਤ ਹੋ ਗਏ
ਦੇਖ ਹਮੇ ਸ੍ਰੀ ਗੁਰ ਤਬ ਕਹਿਓ।
ਤੇ ਇਸ ਢੰਗ ਦੇ ਨਾਲ ਪੈਂਦੇ ਖਾਨ ਨੂੰ ਦੇਖ ਕੇ ਸਤਿਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਸਿੱਖਾਂ ਨੂੰ ਸੰਬੋਧਨ ਕਰਕੇ ਇੰਜ ਆਖਣ ਲੱਗੇ।
ਅਬ ਦਵੈ ਮਲ ਬਲੀ ਜੇ ਰਹੈ।
ਮਹਾਰਾਜ ਪਾਤਸ਼ਾਹ ਜੀ ਕਹਿਣ ਲੱਗੇ ਕਿ ਹੁਣ ਦੋ ਪਹਿਲਵਾਨ ਲੈ ਕੇ ਆਓ, ਜਿਹੜੇ ਵੱਡੇ ਬਲਸ਼ਾਲੀ ਤੇ ਕੱਦ ਕਾਠ ਦੇ ਚੰਗੇ ਭਾਰੇ ਹੋਣ, ਉਹ ਦੋ ਪਹਿਲਵਾਨ ਚਾਹੀਦੇ ਹਨ।
ਦੋਨੋਂ ਭੁਜ ਦੰਡਨ ਕੋ ਗਹੈ।
ਭਾਵ ਕਿ ਉਹ ਦੋ ਪਹਿਲਵਾਨ ਪੈਂਦੇ ਖਾਨ ਦੇ ਦੋਵੇਂ ਪਾਸੇ ਮੋਢਿਆਂ ਤੋਂ ਹੱਥ ਪਾ ਕੇ ਤੇ ਉਹਦੇ ਮੋਢਿਆਂ ਦੇ ਨਾਲ ਲਟਕ ਜਾਣਗੇ।
ਆਗਿਆ ਮਾਨ ਕਰਨ ਲਗ ਸੋਈ।
ਉਸੇ ਤਰ੍ਹਾਂ ਸਤਿਗੁਰੂ ਜੀ ਦੀ ਆਗਿਆ ਨੂੰ, ਹੁਕਮ ਨੂੰ ਮੰਨ ਕਰਕੇ ਉਹਨਾਂ ਸਿੱਖਾਂ ਨੇ ਉਹ ਅਮਲ ਕੀਤਾ, ਪਹਿਲਵਾਨ ਲੈ ਆਂਦਾ।
ਮਲ ਗਇਓ ਭੁਜ ਲਗਤੈ ਦੋਈ।
ਭਾਵ ਕਿ ਉਹ ਮੱਲ ਵੀ ਆ ਗਏ, ਪਹਿਲਵਾਨ ਵੀ ਆ ਗਏ। ਉਹਨਾਂ ਨੇ ਪੈਂਦੇ ਖਾਨ ਦੀਆਂ ਬਾਹਾਂ ਨੂੰ ਪਕੜ ਕੇ ਤੇ ਲਟਕਣਾ ਕੀਤਾ, ਇੰਜ ਮਾਨੋ ਕਿ ਉਹ ਲਟਕ ਗਏ ਹਨ।
ਦੋ ਮੂੰਗਰੀ ਤਦਾ ਭਰਮਾਵੈ।
ਪਤਾ ਨਹੀਂ ਕਿੱਥੋਂ ਬਲ ਆ ਗਿਆ, ਜਾਂ ਇੰਜ ਕਿਹਾ ਜਾ ਸਕਦਾ ਹੈ ਕਿ ਸਾਧ ਸੰਗਤ ਤੇ ਗੁਰੂ ਨਾਨਕ ਪਾਤਸ਼ਾਹ ਦੇ ਦਰਬਾਰ ਦੀ ਬਖਸ਼ਿਸ਼ ਹੈ, ਜਾਂ ਭਾਈ ਗੁਰੂ ਦੇ ਬਚਨਾਂ ਦਾ ਬਲ ਹੈ ਕਿ ਪੈਂਦੇ ਖਾਨ ਵਿੱਚੋਂ ਜੋ ਵੇਖਣਾ ਚਾਹੁੰਦੇ ਨੇ ਉਸ ਦ੍ਰਿਸ਼ਟੀ ਦੇ ਨਾਲ ਪੈਂਦੇ ਖਾਨ ਉਸ ਬਲ ਦੇ ਵਿੱਚ ਢਲਦਾ ਚਲਿਆ ਜਾ ਰਿਹਾ ਹੈ। ਤਾਂ ਕਹਿੰਦੇ ਤਉ ਮੂੰਗਰੀ ਤਥਾ ਭਰਮਾਵੇ, ਤੋਂ ਮੱਲਾਂ ਨੂੰ ਆਪਣੇ ਮੋਢਿਆਂ ਨਾਲ ਬਾਹਾਂ ਨਾਲ ਲਟਕਾ ਕੇ ਜਿਹੜੀ ਮੁੰਗਲੀ ਏ ਉਸੇ ਤਰ੍ਹਾਂ ਘੁਮਾਉਂਦਾ, ਕੋਈ ਬਲ ਦੇ ਵਿੱਚ ਅੰਤਰ ਦਿਖਾਈ, ਥਕਾਵਟ ਵਿੱਚ ਨਹੀਂ ਦਿਖਾਈ ਦਿੰਦਾ।
ਕਰੈ ਸੀਗਰਤਾ ਬਲ ਅਜਮਾਵੈ।
ਇਸ ਢੰਗ ਨਾਲ ਬੜੀ ਛੇਤੀ ਨਾਲ, ਕਾਹਲੀ ਨਾਲ ਮੁੰਗਲੀਆਂ ਘੁਮਾਉਂਦਾ ਤੇ ਆਪਣੀ ਤਾਕਤ ਦਾ ਪ੍ਰਦਰਸ਼ਨ ਕਰਦਾ ਹੈ।
ਹੇਰ ਹੇਰ ਬਿਸਮੈ ਨਰ ਸਾਰੇ।
ਇਹ ਦੇਖ ਦੇਖ ਕੇ ਸਿੱਖ ਸੰਗਤਾਂ ਤੇ ਸਤਿਗੁਰੂ ਜੀ
ਇਸ ਕੋ ਸਾਮੋਰਨ ਬਲ ਭਾਰੇ।
ਅਤੇ ਬੜੇ ਪ੍ਰਸੰਨ ਤੇ ਖੁਸ਼ ਹੁੰਦੇ ਨੇ ਕਿ ਇਸ ਕੇ ਸਮ ਔਰ ਨਾ ਬਲ ਧਾਰੇ। ਭਾਵ ਕਿ ਇਸ ਸਿੱਖ ਦੇ ਤੁਲ ਸਿੱਖ ਦੇ ਸਮਾਨ ਕੋਈ ਅਜਿਹਾ ਬਲੀ ਸੂਰਮਾ ਦੁਨੀਆ ਵਿੱਚ ਦਿਖਾਈ ਨਹੀਂ ਦਿੰਦਾ।
ਦੋਨੋਂ ਕਾਲ ਦੰਡ ਕੋ ਪੇਲੇ।
ਮਾਨੋ ਕਿ ਦੋਨੋਂ ਕਾਲ ਦੰਡ ਕੋ, ਕਾਲ ਦਾ ਅਰਥ ਹੈ ਸਮਾਂ, ਦਿਨ ਦੇ ਦੋ ਸਮੇਂ, ਸਵੇਰ ਦੇ ਸਮੇਂ ਤੇ ਸ਼ਾਮ ਦੇ ਸਮੇਂ ਉਹ ਮੁੰਗਲੀਆਂ ਘੁਮਾਉਂਦਾ, ਬਾਹਾਂ ਨਾਲ ਮੱਲਾਂ ਨੂੰ ਲਟਕਾ ਕੇ ਅਭਿਆਸ ਕਰਦਾ ਤੇ ਦੰਡ ਬੈਠਕਾਂ ਮਾਰਦਾ, ਫਿਰ ਸਾਹ ਨਹੀਂ ਲੈਂਦਾ।
ਸਭ ਤਨ ਭਾਰ ਹਾਥ ਪਰ ਮੇਲੇ।
ਮਾਨੋ ਕਿ ਕਦੀ ਦੋਵਾਂ ਹੱਥਾਂ ਤੇ ਸਰੀਰ ਦਾ ਭਾਰ ਪਾ ਕੇ ਪੁੱਠਾ ਖਲੋ ਜਾਂਦਾ,
ਇੱਕ ਇੱਕ ਕਰ ਕਰ ਥਿਰ ਹੋਏ ਜਾਏ।
ਕਦੀ ਇਸ ਢੰਗ ਨਾਲ ਆਪਣਾ ਭਾਰੀ ਭਰਕਮ ਦਾ ਸਰੀਰ ਪੁੱਠਾ ਖਲੋ ਜਾਂਦਾ, ਕਦੀ ਦੋਵਾਂ ਹੱਥਾਂ ਤੇ, ਕਦੀ ਇੱਕ ਹੱਥ ਚੁੱਕ ਕੇ ਇੱਕੋ ਹੱਥ ਤੇ ਕਿਤਨਾ ਕਿਤਨਾ ਸਮਾਂ ਖੜਾ ਰਹਿੰਦਾ ਹੈ।
ਦਿਨ ਪ੍ਰਤ ਵਧਿਓ ਓਜ ਅਧਿਕਾਏ।
ਇਸ ਢੰਗ ਨਾਲ ਨਿੱਤਾ ਪ੍ਰਤੀ ਹਰ ਦਿਵਸ ਨੂੰ ਉਸ ਦਾ ਜਿਹੜਾ ਬਲ ਉਹ ਵੱਧਦਾ ਚਲਿਆ ਜਾਂਦਾ।
ਸਿਪਰਹਿ ਕੋ ਕਰ ਗੈ ਚਿਰਾਏ।
ਕਦੀ ਉਹ ਹੱਥ ਦੇ ਵਿੱਚ ਢਾਲ ਫੜ ਦਿੰਦਾ ਤੇ ਢਾਲ ਨੂੰ ਦੋਵਾਂ ਹੱਥਾਂ ਦੇ ਨਾਲ ਜਿਵੇਂ ਕਾਗਜ਼ ਦੇ ਟੁਕੜੇ ਨੂੰ ਚੀਰ ਕੇ ਸੁੱਟ ਦੇਈਦਾ, ਉਹ ਲੋਹੇ ਦੀ ਢਾਲ ਨੂੰ ਚੀਰ ਕੇ ਇੰਜ ਸੁੱਟ ਦਿੰਦਾ।
ਸ੍ਰੀ ਫਲ ਬੋਰੈ ਦੰਡ ਦਬਾਏ।
ਤਿਵੇਂ ਦੰਡਾਂ ਦੇ ਵਿੱਚ ਕੱਛ ਦੇ ਵਿੱਚ ਲੈ ਕੇ ਨਾਰੀਅਲ ਨੂੰ ਜਦੋਂ ਦਬਾਉਂਦਾ ਹੈ ਤੇ ਉਸ ਨਾਰੀਅਲ ਦਾ ਉਹ ਕਚੂਮਰ ਕੱਢ ਕੇ ਰੱਖ ਦਿੰਦਾ।
ਗਹਿ ਰਜਤ ਪਨ ਚੁਟਕੀ ਮਾਹੇ।
ਰਜਤ ਪਣ ਕਹਿੰਦੇ ਨੇ ਚਾਂਦੀ ਦੀ ਮੋਹਰ ਨੂੰ ਆਪਣੀ ਚੁਟਕੀ ਦੇ ਵਿੱਚ ਜਦੋਂ ਚਾਂਦੀ ਦੀ ਮੋਹਰ ਲੈਂਦਾ
ਹਰਫ ਮਿਟਾਵਤ ਮਲ ਕਰ ਤਾਹੇ।
ਤਾਂ ਉਸ ਚਾਂਦੀ ਦੀ ਮੋਹਰ ਨੂੰ ਆਪਣੇ ਬਲ ਜਦੋਂ ਮਲ ਕੇ ਦਬਾਉਂਦਾ, ਦਬਾ ਕੇ ਮਲਦਾ ਤੇ ਇਹ ਨਹੀਂ ਪਤਾ ਲੱਗਦਾ ਕਿ ਇਹ ਮੋਹਰ ਹੈ ਕਿ ਇਹ ਕੁਝ ਹੋਰ ਹੈ, ਭਾਵ ਕਿ ਉਸ ਦੇ ਅੱਖਰ ਵੀ ਮਿਟਾ ਕੇ ਸੁੱਟ ਦਿੰਦਾ।
ਅਤਿਆਦਕ ਨਿਤ ਅਚਰਜ ਕਰੈ।
ਇਸ ਢੰਗ ਨਾਲ ਉਹ ਕਈ ਤਰ੍ਹਾਂ ਦੇ ਬਲ ਕਰਕੇ, ਚਮਤਕਾਰ ਕਰਕੇ ਸਭ ਨੂੰ ਹੈਰਾਨ ਕਰ ਦਿੰਦਾ।
ਗੁਰ ਪ੍ਰਸੰਨਤਾ ਤਾ ਕੋ ਧਰੇ।
ਸਤਿਗੁਰੂ ਸੱਚੇ ਪਾਤਸ਼ਾਹ ਉਹਦੇ ਤੇ ਤਿਉਂ ਤਿਉਂ ਪ੍ਰਸੰਨ ਹੁੰਦੇ ਜਾਂਦਾ।
ਬਹੁ ਮੋਲੀ ਵਸਤੂ ਬਖਸ਼ੰਤ।
ਬੜੇ ਬੜੇ ਮਹਿੰਗੇ ਮੁੱਲ ਦੀਆਂ ਵਸਤੂਆਂ ਸਤਿਗੁਰੂ ਜੀ ਪੈਂਦੇ ਖਾਨ ਨੂੰ ਦੇ ਕੇ ਖੁਸ਼ ਕਰਦਾ।
ਧਨ ਗਨ ਦੇਤ ਲੇਤ ਹਰ ਖੰਤੇ।
ਬਹੁਤ ਸਾਰਾ ਧਨ ਆਦਿਕ ਦਿੰਦੇ ਨੇ ਤੇ ਪੈਂਦੇ ਖਾਨ ਨੂੰ ਖੁਸ਼ ਰੱਖਦੇ ਹਨ।
ਤਿਸ ਕੀ ਕਥਾ ਕਹੇਂਗੇ ਫੇਰ।
ਤਾਂ ਕਵੀ ਜੀ ਕਹਿੰਦੇ ਪੈਂਦੇ ਖਾਨ ਦੀ ਕਥਾ ਅੱਗੇ ਚੱਲ ਕੇ ਆਵੇਗੀ, ਸੰਗਤਾਂ ਵੇਲੇ ਫੇਰ ਸਾਂਝ ਪਾਵਾਂਗੇ।
ਸੁਣੋ ਅਬੈ ਗੁਰ ਸਿੱਖਨ ਕੇਰ।
ਹੁਣ ਆਪ ਸਮੂਹ ਸੰਗਤਾਂ ਨੂੰ ਗੁਰੂ ਕੀਆਂ ਸਾਖੀਆਂ ਸਿੱਖਾਂ ਦੇ ਜੀਵਨ ਸਰਵਣ ਕਰਾਉਂਦੇ ਹਾਂ।
ਜਿਉ ਜਿਉ ਸੁਣਿਓ ਉਪਦੇਸ਼।
ਜਿਨ੍ਹਾਂ ਜਿਨ੍ਹਾਂ ਸਿੱਖਾਂ ਨੇ ਗੁਰੂ ਹਰਗੋਬਿੰਦ ਸਾਹਿਬ ਦੇ ਦਰਸ਼ਨ ਕੀਤੇ, ਮੱਥਾ ਟੇਕਿਆ, ਉਪਦੇਸ਼ ਪ੍ਰਾਪਤ ਕੀਤਾ,
ਲੇ ਗੁਰਮਤਿ ਕੋ ਕਟੇ ਕਲੇਸ਼।
ਜਿਨ੍ਹਾਂ ਨੇ ਸਤਿਗੁਰੂ ਦਾ ਉਪਦੇਸ਼ ਲੈ ਕੇ ਤੇ ਪੰਜੇ ਪ੍ਰਕਾਰ ਦੇ ਜਿਹੜੇ ਭਾਵ ਕੇ ਕਲੇਸ਼ ਨੇ, ਅਵਿਦਿਆ, ਅਸਮਤਾ, ਰਾਗ, ਦਵੈਸ਼, ਅਭਿਨਵੇਸ਼ ਆਦਿਕ ਦੂਰ ਕਰ ਲੈ।
ਤਿਨ ਕੀ ਕਹੋ ਕਥਾ ਕੁਛ ਥੋਰੀ।
ਭਾਵ ਕਿ ਕੁਝ ਥੋੜੀ ਸੰਖੇਪ ਦੇ ਵਿੱਚ ਉਹਨਾਂ ਸਿੱਖਾਂ ਦੀ ਆਪ ਸਮੂਹ ਸੰਗਤਾਂ ਨੂੰ ਕਥਾ ਸਰਵਣ ਕਰਾਉਂਦੇ ਹਾਂ।
ਸਰੋਤਾ ਸੁਣੋ ਮਹਾਰਸ ਬੋਰੀ।
ਹੇ ਸਰੋਤਾ ਗਣੋ, ਹੇ ਗੁਰੂ ਕੇ ਸਾਧ ਸੰਗਤ, ਇਹ ਜਿਹੜੀ ਗੁਰੂ ਦੇ ਸਿੱਖਾਂ ਦੀ ਕਥਾ ਹੈ, ਇਹ ਰਸਦਾਇਕ ਹੈ, ਸ਼ਰਧਾ ਭਰਪੂਰ ਹੈ। ਉਹਨਾਂ ਸਿੱਖਾਂ ਨੇ ਗੁਰੂ ਦੇ ਚਰਨਾਂ ਵਿੱਚੋਂ ਜਿਵੇਂ ਸ਼ਬਦ ਦੀ ਸਿੱਧੀ ਪ੍ਰਾਪਤ ਕੀਤੀ, ਗਿਆਨ ਪ੍ਰਾਪਤ ਕੀਤਾ, ਇਹ ਕਵੀ ਜੀ ਆਉਣ ਵਾਲੇ ਦਿਨਾਂ ਵਿੱਚ ਆਪ ਸਮੂਹ ਸੰਗਤਾਂ ਨੂੰ ਗੁਰਸਿੱਖਾਂ ਦੀਆਂ ਸਾਖੀਆਂ ਦੇ ਪ੍ਰਸੰਗ ਸਰਵਣ ਕਰਾਉਣਗੇ। ਆਓ ਵੱਧ ਤੋਂ ਵੱਧ ਗੁਰ ਗੁਰਧਾਮ ਵਿਖੇ ਇਕੱਤਰ ਹੋ ਕੇ ਗੁਰੂ ਦੀਆਂ ਬਾਣੀਆਂ, ਕਹਾਣੀਆਂ, ਤੁਕ ਸੁਕੁਤ ਕਰਿੰਦੇ ਮਹਾਂਵਾਕ ਅਨੁਸਾਰ ਸਰਵਣ ਕਰਕੇ ਜੀਵਨ ਸਫਲਾ ਕਰੀਏ। ਵਿਚਾਰਾਂ ਕਰਦਿਆਂ ਅਨੰਤ ਭੁੱਲਾਂ ਹੋ ਜਾਂਦੀਆਂ ਨੇ। ਸਾਧ ਸੰਗਤ ਅਤੇ ਸਤਿਗੁਰੂ ਦੀ ਬਖਸ਼ੰਦ ਨੇ ਭੁੱਲਾਂ ਚੁੱਕਾਂ ਦੀ ਖਿਮਾ ਕਰਨਾ ਜੀ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਧੰਨਵਾਦ ਹੈ ਸਾਹਿਬ ਕਮਾਲ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦਾ, ਜਿਨ੍ਹਾਂ ਨੇ ਆਪਣੀ ਮਿਹਰ ਕਰਕੇ ਚਰਨਾਂ ਦੀ ਸੇਵਾ ਆਪ ਪਰਿਵਾਰਾਂ ਨੇ ਕੀਤੀ ਹੈ। ਆਓ ਇੱਕ ਮਿੰਟ ਵਾਸਤੇ ਮੂਲ ਮੰਤਰ ਦਾ ਪਾਠ ਸਿਮਰਨ ਪੰਜ ਵਾਰ ਪਾਠ ਹੋਵੇਗਾ। ਉਪਰੰਤ ਅਸੀਂ ਇਲਾਹੀ ਬਾਣੀ ਦਾ ਸ਼ਬਦ ਕੀਰਤਨ ਸਰਵਣ ਕਰਨਾ ਹੈ। ਭੁੱਲਾਂ ਚੁੱਕਾਂ ਦੀ ਖਿਮਾ। ਸਾਰੀ ਸੰਗਤ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ
ਨਿਰਭਉ ਨਿਰਵੈਰ ਅਕਾਲ ਮੂਰਤ
ਨਿਰਭਉ ਨਿਰਵੈਰ ਅਕਾਲ ਮੂਰਤ
ਅਜੂਨੀ ਸੈਭੰ
ਅਜੂਨੀ ਸੈਭੰ ਗੁਰ ਪ੍ਰਸਾਦ।
ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ
ਨਿਰਭਉ ਨਿਰਵੈਰ ਅਕਾਲ ਮੂਰਤ
ਨਿਰਭਉ ਨਿਰਵੈਰ ਅਕਾਲ ਮੂਰਤ
ਅਜੂਨੀ ਸੈਭੰ ਗੁਰ ਪ੍ਰਸਾਦ।
ਅਜੂਨੀ ਸੈਭੰ ਗੁਰ ਪ੍ਰਸਾਦ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ।
ਨਿਰਭਉ।
ਨਿਰਭਉ।
ਨਿਰਵੈਰ।
ਨਿਰਵੈਰ।
ਅਕਾਲ ਮੂਰਤ।
ਅਕਾਲ ਮੂਰਤ।
ਅਜੂਨੀ ਸੈਭੰ।
ਅਜੂਨੀ ਸੈਭੰ।
ਗੁਰ ਪ੍ਰਸਾਦ।
ਗੁਰ ਪ੍ਰਸਾਦ।
ਇੱਕ ਓੰਕਾਰ।
ਏਕ ਓੰਕਾਰ।
ਸਤਿਨਾਮ।
ਸਤਿਨਾਮ।
ਕਰਤਾ ਪੁਰਖ।
ਕਰਤਾ ਪੁਰਖ।
ਨਿਰਭਉ।
ਨਿਰਭਉ।
ਨਿਰਵੈਰ।
ਨਿਰਵੈਰ।
ਅਕਾਲ ਮੂਰਤ।
ਅਕਾਲ ਮੂਰਤ।
ਅਜੂਨੀ ਸੈਭੰ।
ਅਜੂਨੀ ਸੈਭੰ।
ਗੁਰ ਪ੍ਰਸਾਦ।
ਗੁਰ ਪ੍ਰਸਾਦ।
ਇੱਕ ਓੰਕਾਰ।
ਓੰਕਾਰ।
ਸਤਿਨਾਮ।
ਸਤਿਨਾਮ।
ਕਰਤਾ ਪੁਰਖ। ਨਿਰਭਉ।
ਨਿਰਭਉ।
ਨਿਰਵੈਰ।
ਨਿਰਵੈਰ।
ਅਕਾਲ ਮੂਰਤ।
ਅਕਾਲ ਮੂਰਤ।
ਅਜੂਨੀ ਸੈਭੰ।
ਅਜੂਨੀ ਸੈਭੰ।
ਗੁਰ ਪ੍ਰਸਾਦ।
ਗੁਰ ਪ੍ਰਸਾਦ।
ਵਾਹਿਗੁਰੂ।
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 ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।